ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਕਿਸਾਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਚੱਲਦੇ ਉਹਨਾਂ ਨੇ DAP ਤੇ ਹੋਰ ਖਾਦਾਂ ਦੀ ਘਾਟ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ। ਉਹਨੇ ਕਿਹਾ ਕਿ ਜਿਹੜੀ ਖਾਦਾਂ ਨੇ ਉਹ ਸਮੇਂ ਸਿਰ ਨਹੀਂ ਪਹੁੰਚ ਰਹੇ, ਜਿਹਦੇ ਚੱਲਦੇ ਫਸਲਾਂ ਦੀ ਝਾੜ ਘੱਟ ਹੋਵੇਗੀ ਤੇ ਦੂਜੇ ਪਾਸੇ ਉਹਨਾਂ ਵੱਲੋਂ ਮਾਲਵਾ ਨਹਿਰ ਦਾ ਸਵਾਗਤ ਵੀ ਕੀਤਾ ਗਿਆ।
ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਜਿਹੜੀ ਮਹੀਨਾਵਾਰ ਸਾਡੀ ਦਫ਼ਤਰ ਵਿੱਚ ਮੀਟਿੰਗ ਹੁੰਦੀ ਆ, ਉਹ ਮੀਟਿੰਗ ਹੋਈ ਆ। ਉਹਦੇ ਵਿੱਚ ਬਹੁਤ ਵਿਚਾਰਾਂ ਹੋਈਆਂ। ਉਹ ਵਿਚਾਰਾਂ ਵੀ ਜਿਹੜੀਆਂ ਕਿਸਾਨਾਂ ਦੇ ਬਹੁਤ ਦੁਖਦਾਈ ਹੋਈ ਹੈਗੀਆਂ ਨੇ, ਉਹ ਵਿਚਾਰੀਆਂ ਗਈਆਂ ਨੇ। ਜਿਵੇਂ ਪਾਣੀ ਦਾ ਮੁੱਦਾ, ਪਾਣੀ ਬਹੁਤ ਥੱਲੇ ਜਾ ਰਿਹਾ, ਬਹੁਤ ਜ਼ਿਆਦਾ ਥੱਲੇ ਜਾ ਰਿਹਾ। ਪੰਜਾਬ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇੱਕ ਨਹਿਰ ਮਾਲਵੇ ਜਿਹੜੀ ਕੱਢ ਰਹੇ ਹੋ, ਉਹਦੇ ਜਿਹੜੇ ਸਰਵਾ ਕੀਤਾ ਉਹ ਲੋਕਾਂ ਦੀ ਰਾਏ ਨਾਲ ਕੀਤਾ ਜਾਵੇ। ਅਸੀਂ ਕਹਿੰਦੇ ਹਾਂ ਹੋਰ ਵੀ ਨਹਿਰਾਂ ਕੱਢੀਆਂ ਜਾਣ, ਅਸੀਂ ਨਹਿਰਾਂ ਨੂੰ ਬੰਦ ਨਹੀਂ ਕਰਦੇ। ਨਹਿਰਾਂ ਨਿਕਲਣਗੀਆਂ ਤਾਂ ਸਾਡੇ ਖੇਤਾਂ 'ਚ ਪਾਣੀ ਜਾਊ। ਜਿਹੜੀ ਨਹਿਰ ਨਿਕਲੂਗੀ ਉਹ ਨਹਿਰ ਕੱਲੇ ਕੱਲੇ ਕਿੱਲੇ 'ਚ ਪਾਣੀ ਜਾਵੇ, ਮੋਘਾ ਨੀਵਾਂ ਰੱਖਿਆ ਜਾਵੇ। ਇਹ ਜਿਹੜੇ ਮੋਘੇ ਉੱਚੇ ਲਾਉਂਦੇ ਨੇ ਉਹ ਨਾ ਰੱਖੇ ਜਾਣ। ਪਾਣੀਆਂ 'ਤੇ ਤਾਂ ਇੰਨੀ ਗੱਲ ਸੀ। ਦੂਸਰੀ ਗੱਲ ਹੈਗੀ DAP ਖਾਦ ਦੀ। DAP ਖਾਦ ਪਿਛਲੇ ਨਮੂਨੇ ਜਿਹੜੇ ਆਏ ਨੇ ਉਹ ਸਾਰੇ ਹੀ ਤਕਰੀਬਨ 70% ਫੇਲ ਹੋਏ ਨੇ DAP ਦੇ, ਜਿਹੜਾ ਸੋਸਾਇਟੀਆਂ 'ਚੋਂ ਖਾਦ ਗਿਆ, ਅਤੇ ਉਹ ਜਿਹੜੇ 70% ਹੋਏ ਨੇ, ਅਤੇ ਹੁਣ DAP ਦੀ ਖਾਦ ਵੀ ਕਮੀ ਆ ਰਹੀ ਆ। ਉਹ ਜਿਹੜੇ ਅਸੀਂ ਕਹਿੰਦੇ ਹਾਂ ਵੀ ਜਿਨ੍ਹਾਂ ਨੇ ਉਹ ਖਾਦ ਬਣਾਈ ਆ, ਮਾਰਕਫੈਡ ਨੇ ਨਹੀਂ ਦਿੱਤੀ, ਉਹ ਕਿਸੇ ਡੀਲਰ ਕੋਲੋਂ ਆਈ ਆ, ਕਿਸੇ ਨੇ ਹੋਰ ਪ੍ਰਾਈਵੇਟ ਨੇ ਬਣਾਈ ਆ, ਉਹਦੇ 'ਤੇ ਦੇਸ਼ ਧਰੋਹੀ ਦਾ ਪਰਚਾ ਹੋਣਾ ਚਾਹੀਦਾ, ਕਿਉਂਕਿ ਉਹ ਦੇਸ਼ ਨਾਲ ਧੋਖਾ ਕਰਦਾ ਡੁਪਲੀਕੇਟ ਚੀਜ਼ ਵੇਚ ਕੇ। ਜਿਵੇਂ ਦਵਾਈਆਂ ਡੁਪਲੀਕੇਟ ਵੇਚਦੇ ਨੇ, ਉਹਨਾਂ 'ਤੇ ਵੀ ਇਹ ਜਿਹੜਾ ਦੇਸ਼ ਧਰੋਹੀ ਦਾ ਮਾਮਲਾ ਦਰਜ ਹੋਣਾ ਚਾਹੀਦਾ, ਕਿਉਂਕਿ ਦੇਸ਼ ਤਾਂ ਬਚੂਗਾ ਜੇ ਕਿਸਾਨ ਬਚੂਗਾ, ਕਿਸਾਨ ਤਾਂ ਬਚੂਗਾ ਜੇ ਉਹਨੂੰ ਸਾਫ਼ ਸੁਥਰੀਆਂ ਚੀਜ਼ਾਂ ਮਿਲਣਗੀਆਂ, ਖਾਦਾਂ ਬੀਜ ਸਾਰਾ ਪਿਓਰ ਮਿਲੂਗਾ ਅਤੇ ਉਹ ਉਹਦੇ 'ਤੇ ਹੋਊਗਾ। ਤੀਸਰੀ ਗੱਲ ਹੈਗੀ ਦੁੱਧ ਵਾਲੀ। ਦੁੱਧ ਜਿਹੜਾ ਹੈਗਾ, ਜਿਹੜਾ ਦੁੱਧ ਅੱਜ ਪੈਦਾ ਹੋ ਰਿਹਾ, 60 ਕਰੋੜ ਲੀਟਰ ਦੁੱਧ ਭਾਰਤ ਦੇ ਵਿੱਚ ਪੈਦਾ ਹੋ ਰਿਹਾ, ਜਿਹਦੇ ਚੋਂ 52 ਕਰੋੜ ਦੁੱਧ ਡੁਪਲੀਕੇਟ ਅਤੇ ਮਿਲਾਵਟ ਵਾਲਾ ਆ ਰਿਹਾ। ਡੁਪਲੀਕੇਟ ਅਤੇ ਮਿਲਾਵਟ 'ਚ ਫਰਕ ਆ। ਡੁਪਲੀਕੇਟ ਦੁੱਧ ਬਣਾਇਆ ਜਾਂਦਾ, ਦੁੱਧ ਬਣਾਇਆ ਜਾਂਦਾ ਅਤੇ ਜਿਹੜਾ ਮਿਲਾਵਟ ਵਾਲਾ ਉਹ 'ਚ ਪਾਣੀ ਪਾਇਆ ਜਾਂਦਾ। ਇਸ ਕਰਕੇ ਜਿਹੜਾ ਦੁੱਧ ਆ, ਆਪਣੇ ਪੰਜਾਬ ਦੇ ਵਿੱਚ ਜਿਹੜੀਆਂ ਗਾਈਆਂ ਨੇ ਉਹ 20 ਲੱਖ ਨੇ ਤੇ ਜਿਹੜੀਆਂ ਮੱਝਾਂ ਨੇ ਉਹ 40 ਲੱਖ ਨੇ। ਤੇ ਇੰਨਾ ਦੁੱਧ ਫਿਰ ਮਿਲਾਵਟ ਵਾਲਾ ਜਿਹੜਾ ਆਉਂਦਾ, ਤੁਸੀਂ ਸੋਸਾਇਟੀਆਂ 'ਚ ਦੇਖ ਲਓ, ਹੋਰ ਦੇਖ ਲਓ, ਕਿੰਨੇ ਪ੍ਰਾਈਵੇਟ ਦੁੱਧ ਫੜੇ ਜਾਂਦੇ ਨੇ, ਪਰ ਸਰਕਾਰ ਉਹਨਾਂ ਦੇ ਦੂਜੇ ਤੀਜੇ ਨੇ ਜ਼ਮਾਨਤ ਹੋ ਜਾਂਦੀ ਆ। ਤੇ ਉਹਨਾਂ ਦੀ ਉਹੀ ਗੱਲ ਕਰਦੇ ਹਾਂ ਅਸੀਂ ਵੀ ਉਹਨਾਂ ਦੇ ਦੇਸ਼ ਧਰੋਹ ਦਾ ਮਾਮਲਾ ਦਰਜ ਹੋਣਾ ਚਾਹੀਦਾ, ਕਿਉਂਕਿ ਮਿਲਕ ਪਲਾਂਟਾਂ 'ਚ ਵੀ ਦੁੱਧ ਗਲਤ ਜਾਂਦਾ। ਇਸ ਕਰਕੇ ਦੁੱਧ ਦੀ ਤਾਂ ਮੇਰੀ ਇੰਨੀ ਗੱਲ ਆ, ਜੇ ਸਾਡਾ ਦੁੱਧ ਪਿਓਰ ਜਾਊਗਾ ਤੇ ਸਾਡੇ ਭਾਅ ਵਧਣਗੇ ਤਾਂ ਕਿਸਾਨ ਖੁਸ਼ਹਾਲ ਹੋਊਗਾ।
ਤੁਸੀਂ ਕੋਈ ਫੜ ਕੇ ਸਰਕਾਰ ਨੂੰ ਜਾਂ ਕੋਈ ਪੁਲਿਸ ਨੂੰ ਦਿੱਤੇ?
ਨਹੀਂ, ਆਪ ਹੀ ਫੜੀ ਜਾਂਦੇ ਨੇ ਉਹ।
ਕਿਉਂਕਿ ਆਮ ਤੌਰ ਤੇ ਪਿੰਡਾਂ ਤੋਂ ਜ਼ਿਆਦਾ ਦੁੱਧ ਇਕੱਠਾ ਹੁੰਦਾ ਸੁਸਾਇਟੀਆਂ ਨੂੰ ਜਾਂ ਵੇਰਕਾ ਦੇ ਵਿੱਚ ਵੀ ਜਾਂਦਾ।
ਇਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਦੱਸਦਾ ਵੀ ਉਹ ਹੁਣ ਫੜੀਏ ਤਾਂ ਜੇ ਇੱਕ ਸੋਸਾਇਟੀ ਹੋਵੇ, ਫੜ ਕੇ ਜਿਹੜੀ ਸਰਕਾਰ ਆ, ਜਿਹੜਾ MP ਹੁੰਦੇ ਨੇ ਉੱਥੋਂ ਦੇ, ਉਹ ਛੱਡ ਦਿੰਦੇ ਨੇ। ਛੱਡ ਕੇ ਫਿਰ ਸਿਰੇ ਤੇ ਕੁੱਤੇ ਨੇ, ਚੋਰਾਂ ਨਾਲ ਕੁੱਤੀ ਰਲੀ ਹੋਈ ਆ। ਆਹ ਡਾਇਰੈਕਟਰ ਇੱਕ ਨੇ ਕੀਤਾ ਸੀਗਾ, ਫੜੇ ਸੀਗੇ, ਉਹ ਉਹਨੂੰ ਸਸਪੈਂਡ ਕਰਦਾ ਡਾਇਰੈਕਟਰ ਨੂੰ। ਇਸ ਕਰਕੇ ਜਿਹੜੀ ਆ
ਹੁਣ ਤੁਹਾਡੀ ਅਨਾਉਂਸਮੈਂਟ ਕੀ ਹੈ? ਕੋਈ ਇੱਕ 18 ਤਰੀਕ ਨੂੰ ਤੁਹਾਡੀ ਕਾਲ ਵੀ ਸੀ ਕੋਈ, ਤੁਸੀਂ ਜਾਣਾ ਸੀ।
ਨਹੀਂ, ਸਾਡੀ 17 ਤਰੀਕ ਦੀ ਕਾਲ ਆ। 17 ਤਰੀਕ ਨੂੰ ਅਸੀਂ ਮੰਤਰੀਆਂ ਨੂੰ ਮੈਮੋਰੰਡਮ ਦੇਣਾ। ਉਹਦੇ 'ਚ ਜਿਹੜਾ ਅਸੀਂ ਸੰਯੁਕਤ ਮੋਰਚੇ ਨੇ ਉਹ ਸਾਨੂੰ ਜਿਹੜਾ ਪ੍ਰੈਸ ਨੋਟ ਦੇਣਾ, ਜਿਹੜੇ ਜਿਹੜੇ ਮੰਤਰੀ ਨੇ ਉਹਨਾਂ ਨੂੰ ਅਸੀਂ ਉਹ ਦੇਣਾ, ਉਹ ਸਾਡੇ ਸ਼ਾਮ ਤੱਕ ਪਹੁੰਚ ਜੂਗਾ, ਅਸੀਂ ਉਹ ਪਹੁੰਚ ਜਾਵਾਂਗੇ। ਇਕੱਲੇ ਇਕੱਲੇ ਮੰਤਰੀ ਨੂੰ ਅਸੀਂ ਮੈਮੋਰੰਡਮ ਦੀਆਂ ਮੰਗਾਂ ਦੇਣੀਆਂ ਸੰਯੁਕਤ ਮੋਰਚੇ ਵੱਲੋਂ।
ਇੱਕ ਟੋਲ ਪਲਾਜ਼ਾ ਨੂੰ ਲੈ ਕੇ ਵੀ ਮੀਟਿੰਗ ਹੋਣ ਜਾ ਰਹੀ ਜੀ, ਕੁਝ ਜਥੇਬੰਦੀਆਂ ਨੂੰ ਉਹਨਾਂ ਨੇ ਸ਼ਾਮਲ ਕਰਨ ਦੀ ਗੱਲ ਕਹੀ ਹੈ ਵੀ ਆ ਕੇ ਸਹਿਯੋਗ ਕਰਨ। ਕੁਝ ਅਜਿਹਾ ਮੁੱਦਾ ਕੁਝ ਮਨਜੀਤ ਸਿੰਘ ਰਾਏ ਨੇ ਚੁੱਕਿਆ ਜੀ।
ਨਹੀਂ, ਸਾਡੇ ਮਨਜੀਤ ਰਾਏ ਦੀ ਗੱਲ ਛੱਡੋ ਤੁਸੀਂ। ਮਨਜੀਤ ਰਾਏ ਉਹਨਾਂ ਤਾਂ ਜਿਹੜਾ ਮੋਰਚਾ ਲਾਇਆ ਸੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਲਾਇਆ ਸੀ, ਅਸੀਂ ਉਹ ਸ਼ਮੂਲੀਅਤ ਨਹੀਂ ਸੀ ਕੀਤੀ। ਉਹ ਜਾਣੇ, ਉਹਨਾਂ ਦਾ ਕੰਮ ਜਾਣੇ, ਉਹ ਜਵਾਬ ਦੇਣ। ਹੁਣ ਹਾਈ ਕੋਰਟ ਨੂੰ ਜਵਾਬ ਤਾਂ ਉਹਨਾਂ ਨੇ ਦੇਣਾ ਜਿਨ੍ਹਾਂ ਨੇ ਮੋਰਚਾ ਲਾਇਆ ਸੀ, ਅਸੀਂ ਮੋਰਚਾ ਨਹੀਂ ਸੀ ਲਾਇਆ। ਇਸ ਕਰਕੇ ਉਹ ਉਹੀ ਜ਼ਿੰਮੇਵਾਰ ਨੇ ਜਿਹੜੇ ਉਹ ਹੈਗੇ ਨੇ। ਤੇ ਇੱਕ ਸੀਗਾ ਡੰਗਰਾਂ ਅਵਾਰਾ ਦਾ, ਜਿਹੜੇ ਅਵਾਰਾ ਡੰਗਰ ਨੇ, ਤੁਸੀਂ ਸੁਣਦੇ ਆ ਬਈ ਕਿੰਨੀਆਂ ਮਤਲਬ ਮੌਤਾਂ, ਕਿੰਨੀਆਂ ਮੌਤਾਂ ਹੋ ਰਹੀਆਂ ਨੇ ਐਕਸੀਡੈਂਟ ਨਾਲ। ਸਾਹਨ ਨੇ ਬੁੜੀ ਢਾਹ ਲਈ, ਦੇਖੋ ਦੇਖੋ ਤੁਸੀਂ ਦੇਖਿਆ ਹੋਣਾ, ਬੰਦਾ ਢਾਹ ਲਿਆ, ਕੁੱਤੇ ਆ, ਕੁੱਤੇ ਜਵਾਕਾਂ ਨੂੰ ਵੱਢੀ ਜਾਂਦੇ ਨੇ, ਤੁਹਾਡੇ ਸਾਹਮਣੇ ਟੈਲੀਵਿਜ਼ਨ 'ਤੇ ਆਉਂਦਾ, ਹੋਰ ਵੀ ਆਉਂਦਾ। ਔਰ ਕਿਸਾਨਾਂ ਦੀਆਂ ਫਸਲਾਂ ਵੀ ਤਬਾਹ ਹੁੰਦੀਆਂ ਨੇ। ਜਿਵੇਂ ਉੱਧਰ ਰਾਜਸਥਾਨ ਕੰਨੀ ਉਹ ਦੱਸਣਗੇ ਤੁਹਾਨੂੰ ਆਪਣੇ ਪਰਸ਼ੋਤਮ ਜੀ, ਉੱਧਰ ਇਹ ਜ਼ਿਆਦਾ ਮਸਲਾ ਜਿਹੜਾ ਹਰਿਆਣੇ 'ਚੋਂ ਗਾਈਆਂ ਆਉਂਦੀਆਂ ਨੇ। ਪਰ ਸਾਰੇ ਪੰਜਾਬ ਦੇ ਵਿੱਚ ਹੀ ਅਵਾਰਾ ਪਸ਼ੂ ਅਤੇ ਜਿਹੜੇ ਪਾਲਤੂ ਡੰਗਰ ਨੇ, ਜਿਵੇਂ ਗੁੱਜਰਾਂ ਦੇ ਨੰਬਰ 144 ਲਾਈ ਹੋਈ ਆ, ਫਿਰ ਵੀ ਡੰਗਰ ਸੜਕਾਂ 'ਤੇ ਫਿਰਦੇ ਨੇ। ਜਦੋਂ ਸੜਕਾਂ 'ਤੇ ਜਾਂਦੇ ਆ, ਗੋਹਾ ਕਰਦੇ ਆ, ਕੱਪੜੇ ਖਰਾਬ ਹੁੰਦੇ ਆ, ਐਕਸੀਡੈਂਟ ਵੀ ਹੁੰਦੇ ਆ। ਇਸ ਕਰਕੇ ਅਸੀਂ ਨਾਲ ਹੀ ਜਿਹੜੇ ਜੰਗਲੀ ਜਾਨਵਰ ਆ ਉਹਨਾਂ ਨੂੰ ਵੀ ਕਹਿੰਦੇ ਆ ਵੀ ਉਹਨਾਂ ਦਾ ਬੰਦੋਬਸਤ ਕਰੋ, ਕਿਉਂਕਿ ਉਹ ਜਦੋਂ ਸਾਡੋਂ ਐਕਸੈਸ ਫੀਸ ਲਈ ਜਾਂਦੀ ਹੈ ਬਿਜਲੀ ਦੇ ਬਿੱਲਾਂ 'ਤੇ, ਤਾਂ ਫਿਰ ਇਹ ਕਿਉਂ ਨਹੀਂ ਸਾਂਭਦੇ ਡੰਗਰਾਂ ਨੂੰ? ਜਾਂ ਸਾਨੂੰ ਇਹ ਦੇ ਦੇਣ ਐਕਸੈਸ ਫੀਸ ਜਿਹੜੀ ਦਿੰਦੀ ਆ, ਅਸੀਂ ਸਾਂਭ ਲਾਂਗੇ ਡੰਗਰ। ਇਸ ਕਰਕੇ ਜਿਹੜੀਆਂ ਮੰਗਾਂ ਸੀ ਸਾਡੀਆਂ, ਹੋਰ ਵੀ ਮੰਗਾਂ ਬਹੁਤ ਸੀਗੀਆਂ। ਜਿਹੜਾ ਇਹ ਡੁਪਲੀਕੇਟ ਦੁੱਧ ਬਣਦਾ, ਉਹਦੇ ਵਿੱਚ ਅਗਰੋਟ, ਰੰਗ, ਮਿਲਕ ਪਾਊਡਰ, ਗਲੂਕੋਜ਼ ਅਤੇ ਕੱਪੜੇ ਧੋਣ ਵਾਲਾ ਸਾਬਣ ਪੈਂਦਾ। ਇਹ ਫਿਰ ਡੁਪਲੀਕੇਟ ਦੁੱਧ ਬਣਦਾ, ਇਹਨੂੰ ਪਛਾਣ ਨਹੀਂ ਸਕਦੇ। ਵਿੱਚ ਯੂਰੀਆ ਵੀ ਪੈਂਦਾ।
ਲੱਗਦਾ ਹੀ ਸਿਹਤ।
ਕਿਤੇ ਨਾ ਕਿਤੇ ਸਿੱਧਾ ਸਿਹਤ ਤੇ ਖਿਲਵਾੜ।
ਉਹ ਸਿਹਤ ਦਾ ਖਿਲਵਾੜ ਕਰਦੇ ਆ ਜੀ। ਉਹ ਸਿਹਤ ਨੂੰ ਕਿਵੇਂ ਕਿਵੇਂ ਆਪਾਂ ਦੇ ਦੂਏ ਜੇ ਸਹੀ ਦੁੱਧ ਆਉਂਦਾ? ਅੱਜ ਕੱਲ੍ਹ ਲੋਕਾਂ ਨੂੰ ਸਹੀ ਦੁੱਧ ਨਹੀਂ ਮਿਲਦਾ। ਪਿੰਡਾਂ ਦੇ ਵਿੱਚ ਵੀ ਇਹ ਕਹਿੰਦੇ ਨੇ ਵੀ ਸਹੀ ਦੁੱਧ ਦੇ ਦਿਓ, ਪੈਸੇ ਜਿੰਨੇ ਮਰਜ਼ੀ ਲੈ ਲਓ। ਸਹੀ ਦੁੱਧ ਵੀ ਨਹੀਂ ਮਿਲਦਾ ਕਿਸੇ ਨੂੰ। ਅੱਜ ਤੁਸੀਂ ਮਿਲਕ ਪਲਾਂਟ ਦੀ ਗੱਲ ਕਰ ਲਓ, ਮਿਲਕ ਪਲਾਂਟ 'ਚੋਂ ਸਹੀ ਦੁੱਧ ਨਹੀਂ ਮਿਲਦਾ, ਉਹਦਾ ਮਹੀਨਾ ਭਰ ਲਓ। ਪਿੰਡਾਂ 'ਚ ਸੋਸਾਇਟੀਆਂ 'ਚ
ਕੀ ਲੱਗਦਾ ਮਿਲਾਵਟੀ ਦੁੱਧ ਤੋਂ ਵੀ ਮੋਟੀ ਕਮਾਈ ਕੀਤੀ ਜਾ ਰਹੀ ਹੈ?
ਬਹੁਤ ਮੋਟੀ ਕਮਾਈ ਜਾਂਦੀ ਹੈ, ਬਲੈਕ ਹੋ ਰਹੀ ਹੈ। ਇਹ 'ਚੋਂ ਜਿਹੜੇ ਕਰਦੇ ਨੇ ਉਹ MP ਇਹਨਾਂ ਦੂਜੇ ਤੀਜੇ ਨੇ ਸਾਰੇ ਉਹ ਪੈਸੇ ਲੈਂਦੇ ਨੇ।
ਮੰਗ ਕੀ ਕਰਦੇ ਹੋ?
ਹੈਂ, ਮੰਗ ਇਹ ਕਰਦੇ ਆ ਵੀ ਇਹ ਜਿਹੜਾ ਡੁਪਲੀਕੇਟ ਦੁੱਧ ਬਣਦਾ ਇਹਨੂੰ ਬੰਦ ਕਰੋ, ਤਾਂ ਕਿ ਕਿਸਾਨਾਂ ਦਾ ਫਾਇਦਾ ਹੋਵੇ, ਕਿਸਾਨਾਂ ਦਾ ਦੁੱਧ ਵੱਧ ਜਾਊਗਾ। ਇਸ ਕਰਕੇ ਸਾਰੀਆਂ ਮੰਗਾਂ ਜਿਹੜੀਆਂ ਕੀਤੀਆਂ ਜਾ ਜਮਾਈਆਂ। ਉਸ ਤੋਂ ਬਾਅਦ ਪਰਸ਼ੋਤਮ ਜੀ ਤੁਹਾਡੇ ਨਾਲ ਗੱਲ ਕਰਨ।
ਸਰ, ਕੀ ਨਾਮ ਹੈ ਜੀ? ਕੀ ਹਾਂਜੀ,
ਪਰਸ਼ੋਤਮ ਸਿੰਘ ਗਿੱਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਸੂਬਾ ਮੀਤ ਪ੍ਰਧਾਨ।
ਕੀ ਕਹਿਣਾ ਚਾਹੋਗੇ?
ਕਹਿਣਾ ਇਹੀ ਚਾਹੁੰਦੇ ਆ, ਜਿਹੜਾ ਅਵਾਰਾ ਪਸ਼ੂਆਂ ਦਾ, ਸਾਡੇ ਗਾਈਆਂ ਨੇ, ਸਾਡੀ ਹੱਦ ਹਰਿਆਣੇ ਤੇ ਰਾਜਸਥਾਨ ਨਾਲ ਲੱਗਦੀ ਆ, ਫਿਰੋਜ਼ਪੁਰ ਜ਼ਿਲ੍ਹੇ ਦੀ, ਫਾਜ਼ਿਲਕਾ ਦੀ, ਫਰੀਦਕੋਟ ਦੀ, ਮੁਕਤਸਰ ਦੀ ਅਤੇ ਮਾਨਸਾ ਅਤੇ ਬਠਿੰਡਾ ਦੀ। ਉੱਧਰ ਅਵਾਰਾ ਗਾਈਆਂ ਉੱਧਰੋਂ ਬਹੁਤ ਜ਼ਿਆਦਾ ਆ ਰਹੀਆਂ ਨੇ, ਖਾਸ ਕਰਕੇ ਰਾਜਸਥਾਨ 'ਚੋਂ। ਇਸ ਕਰਕੇ ਉਹਨਾਂ ਨੂੰ ਅਸੀਂ ਰੋਕਦੇ ਵੀ ਹਾਂ, ਪਰ ਸਰਕਾਰ ਨੂੰ ਵੀ ਕਹਿੰਦੇ ਹਾਂ। ਅਤੇ ਜਿਹੜੇ ਕੁਛ ਪੱਕੇ ਬੰਦੇ ਆਏ ਹੋਏ ਆ, ਕੋਈ 20 ਸਾਲ ਦਾ, ਕੋਈ 30 ਸਾਲ, ਉਹਨਾਂ ਨੇ ਜਗ੍ਹਾ ਵੀ ਲਈ ਹੋਈ ਆ, ਉਹਨਾਂ ਨੇ ਰੋਕਿਆ ਵੀ ਆ, ਉਹ ਮੰਨਦੇ ਆ ਕੁਛ, ਪਰ ਨਹੀਂ ਫਿਰ ਵੀ ਉਹ ਸੜਕਾਂ 'ਤੇ ਦਰੱਖਤ ਤੋੜਦੇ ਆ ਸਾਡੇ ਜਿਹੜੇ ਲਾਏ ਹੋਏ ਆ, ਜਿਹੜਾ ਵਾਤਾਵਰਨ ਨੂੰ ਖਰਾਬ ਕਰ ਰਹੇ ਆ ਅਤੇ ਐਕਸੀਡੈਂਟ ਹੋ ਰਹੇ ਆ ਅਵਾਰਾ ਪਸ਼ੂਆਂ ਦੇ।
ਜੀ।
ਇਸ ਕਰਕੇ ਅਸੀਂ ਉਹਨਾਂ ਨੂੰ, ਡੀਸੀਆਂ ਨੂੰ ਅਤੇ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਉਹਨਾਂ 'ਤੇ ਕੋਈ ਨੱਥ ਪਾਈ ਜਾਵੇ।
ਕੀ ਲੱਗਦਾ ਹੈ ਜਿਹੜੇ ਗਊਸ਼ਾਲਾ ਬਣਾਈਆਂ ਉਹਨਾਂ ਦੇ ਵਿੱਚ ਛੱਡਣੇ ਚਾਹੀਦੇ ਆ ਅਵਾਰਾ ਡੰਗਰ? ਫਸਲਾਂ ਵੀ ਖਰਾਬ ਹੋ ਰਹੀਆਂ, ਐਕਸੀਡੈਂਟ ਦਾ ਵੱਡਾ ਕਾਰਨ ਆ।
ਗਊਸ਼ਾਲਾ ਸਰਕਾਰ ਝਾਕ ਹੀ ਨਹੀਂ ਰਹੀ। ਅਸੀਂ ਘੱਟੋ ਘੱਟ ਵੀ 10 ਸਾਲ ਦੇ ਇਹ ਮੋਰਚੇ ਲਾਏ ਹੋਏ ਆ ਪਸ਼ੂਆਂ ਵਾਲੇ। ਸੈਸਾ ਜਿਹੜਾ ਉਹ ਲਈ ਜਾਂਦੀ ਹੈ ਹਰੇਕ ਥਾਂ ਤੋਂ, ਬਿੱਲਾਂ 'ਚ ਵੀ ਲੈਂਦੀ ਆ, ਗੱਡੀਆਂ 'ਚੋਂ ਵੀ ਲੈਂਦੀ ਆ, ਹਰੇਕ ਥਾਂ ਤੋਂ ਲਈ ਜਾਂਦੀ, ਪਰ ਉਹਨੂੰ ਵਰਤ ਨਹੀਂ ਰਹੀ। ਪਤਾ ਨਹੀਂ ਕੀ ਗੱਲ ਆ ਸਰਕਾਰ ਦਾ, ਕਿੱਧਰ ਉਹ ਖਾਈ ਜਾਂਦੀ ਆ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਗਊਸ਼ਾਲਾ ਵੱਧ ਤੋਂ ਵੱਧ ਬਣਾਈਆਂ ਜਾਣ ਅਤੇ ਉਹਨਾਂ 'ਚ ਗਊਸ਼ਾਲਾ ਨੂੰ ਸਾਂਭਿਆ ਜਾਵੇ।
ਨਿਰਮਲ ਸਿੰਘ ਝੰਡੂਕੇ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਅੱਜ ਮੀਟਿੰਗ ਕੀਤੀ ਗਈ, ਕਿਹੜੇ ਏਜੰਡਿਆਂ ਤੇ ਮੇਨ ਮੀਟਿੰਗ ਹੋਈ?
ਅੱਜ ਮੀਟਿੰਗ ਦੇ ਵਿੱਚ ਭਖਦੇ ਜਿਹੜੇ ਏਜੰਡੇ ਆ ਉਹ ਬੜੇ ਵਿਚਾਰੇ ਗਏ। ਜਿਸ ਤਰ੍ਹਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਨਕਲੀ ਬੀਜ, ਨਕਲੀ ਸਪਰੇਹਾਂ ਫੜੀਆਂ ਗਈਆਂ ਨੇ। ਸਾਡੇ ਖਾਸ ਕਰਕੇ ਮਾਨਸਾ ਦੇ ਵਿੱਚ ਵੀ 11 ਸੈਂਪਲ ਅਸੀਂ ਜਿਹੜੇ ਸੀਗੇ ਉਹ ਐਗਰੀਕਲਚਰ ਵੱਲੋਂ ਫੜਾਏ ਗਏ ਤੇ 9 ਸੈਂਪਲ ਸੀ ਜਿਹੜੇ ਉਹ ਫੇਲ ਹੋ ਗਏ। ਸੋ ਅਸੀਂ ਮੰਗ ਕਰਦੇ ਹਾਂ ਵੀ ਜਿਸ ਤਰ੍ਹਾਂ DAP ਦਾ ਹੋਇਆ, ਨਰਮੇ ਦਾ ਹੋਇਆ, ਜਿਹੜਾ ਨਰਮੇ ਦਾ ਬੀਜ ਸੀ ਉਹ ਜਿੰਨਾ ਕਿਸਾਨਾਂ ਨੇ ਲਿਆ ਉਹਨਾਂ ਤੇ 70,000 ਰੁਪਇਆ ਜਿਹੜਾ ਠੇਕਾ ਕਿੱਲੇ ਦੇ ਉੱਤੇ ਪੈਂਦਾ, ਪਰ ਮਾੜੇ ਬੀਜ ਦੇ ਕਾਰਨ ਸਾਡਾ ਜਿਹੜਾ ਨਰਮਾ ਹੈ ਉਹ ਤਬਾਹ ਹੋ ਗਿਆ। ਜਿਹੜੀ ਖੇਤੀ ਅੱਜ ਨਰਮੇ ਦੇ ਵਿੱਚੋਂ ਨਿਕਲ ਰਹੀ ਹੈ, ਕਿਉਂਕਿ ਸਾਨੂੰ ਚਿੰਤਾ ਹੈ ਵੀ ਦੁਬਾਰਾ ਉਹ ਨਰਮੇ ਥੱਲੇ ਨਹੀਂ ਆਉਂਦੀ, ਝੋਨੇ ਵੱਲ ਵੱਧ ਰਹੀ ਹੈ। ਜੇ ਝੋਨੇ ਵੱਲ ਵੱਧਦੀ ਹੈ ਤਾਂ ਸਾਡਾ ਜਿਹੜਾ ਪਾਣੀ ਹੈ ਉਹ ਥੱਲੇ ਜਾ ਰਿਹਾ ਹੈ। ਸੋ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਦੇ ਉੱਤੇ ਇਹ ਪਰਚੇ ਦਰਜ ਹੋਣੇ ਚਾਹੀਦੇ ਨੇ, ਕੰਪਨੀਆਂ ਉੱਤੇ ਖਾਸ ਕਰਕੇ, ਤੇ ਕਿਸਾਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਜਿਹੜਾ ਨੇ ਬੀਜ ਲਏ ਨੇ, ਸਪਰੇਹਾਂ ਲਈਆਂ ਨੇ, ਉਹ ਆਪਣੇ ਬੀਜ ਸਾਂਭ ਕੇ ਰੱਖਣ ਤਾਂ ਕਿ ਅਸੀਂ ਜਿਹੜੀ ਇਹ ਭਰਾਈ ਹੈ ਉਹਨਾਂ ਕਿਸਾਨਾਂ ਦੀ ਕਰਵਾ ਸਕੀਏ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।